ਪਿੰਡ ਉਸਮਾਨਪੁਰ, ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਤੋਂ ਬੜੀ ਦੁਖਦਾਇਕ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। ਅਮਨਦੀਪ ਸਿੰਘ ਦਾ ਗੋਲੀਆਂ ਮਾਰ ਕੇ ਕਤਲ ਕੀਤਾ ਗਿਆ। ਹਮਲਾਵਰ ਅਮਨਦੀਪ ਸਿੰਘ ਦਾ ਮੋਬਾਈਲ ਵੀ ਨਾਲ ਲੈ ਗਏ। ਠੰਡੇ ਅਤੇ ਮਿਲਵਰਤਨ ਦੇ ਸੁਭਾਅ ਦੇ ਮਾਲਕ ਸਨ ਅਮਨਦੀਪ ਸਿੰਘ ਜੀ।
ਕੀ ਲੱਗਦਾ ਸੀ ਬੱਚਾ ਇਹ?
ਮੇਰਾ ਭਤੀਜਾ।
ਤੇ ਕੀ ਕਹਿਣਾ ਚਾਹੁੰਦੇ ਹੋ, ਕੀ ਪ੍ਰਸ਼ਾਸਨ ਤੋਂ ਮੰਗ ਕਰਦੇ ਹੋ ਤੁਸੀਂ?
ਸਾਨੂੰ ਇਨਸਾਫ ਮਿਲਣਾ ਚਾਹੀਦਾ, ਕਾਤਲਾਂ ਨੂੰ ਲੱਭ ਕੇ ਸਜ਼ਾ ਮਿਲਣੀ।
ਇਹ ਬੱਚਾ ਦੱਸ ਰਿਹਾ ਸੀ ਕਿ ਬਹੁਤ ਜ਼ਿਆਦਾ ਸ਼ਰੀਫ ਸੀਗਾ, ਕਿਸੇ ਨਾਲ ਕੋਈ ਲਾਗ ਡਾਟ ਨਹੀਂ ਸੀ। ਕੀ ਚੱਕਰ ਹੋ ਸਕਦਾ ਜੀ?
ਦੇਖੋ, ਇਸ ਵੇਲੇ ਕੁਝ ਵੀ ਕਹਿਣਾ ਮੁਨਾਸਬ ਨਹੀਂਗਾ।
ਪਰਿਵਾਰ ਦੇਖੋ, ਮੁਨਾਸਬ ਇਸ ਵੇਲੇ ਪਰਿਵਾਰ ਜਿਹੜਾ ਬੜਾ
ਸੋ ਜਿੱਥੇ ਤੁਸੀਂ ਇਹ ਦੇਖ ਸਕਦੇ, ਪੂਰਾ ਪਿੰਡ ਜਿਹੜਾ ਆ ਉਹ ਇਸ ਗੱਲ ਦੀ ਜੇ ਹਾਮੀ ਭਰ ਰਿਹਾ ਕਿ ਉਹ ਬੱਚਾ ਸ਼ਰੀਫ ਸੀਗਾ, ਕਿਉਂਕਿ ਪੂਰਾ ਪਿੰਡ ਨਹੀਂ ਕਿਸੇ ਦਾ ਪੱਖ ਲੈ ਸਕਦਾ।
ਇਸ ਵੇਲੇ ਭਾਵੁਕ ਮਾਹੌਲ ਹੈ।
ਜੇ ਸ਼ਰੀਫ ਸੀਗਾ, ਕਿਉਂਕਿ ਅਨਮੈਰਿਡ ਮੁੰਡਾ ਸੀਗਾ, 25 26 ਸਾਲ ਆਈ ਉਮਰ ਹੈ ਉਹਦੀ। ਸੋ ਮੈਂ ਸਮਝਦਾ ਇਹ ਬੜਾ ਮੰਦਭਾਗਾ ਹੈ ਪਰਿਵਾਰ ਦੇ ਲਈ ਵੀ ਔਰ ਇਲਾਕੇ ਦੇ ਲਈ ਵੀ, ਕਿਉਂਕਿ ਜੇ ਇਹੋ ਜਿਹੀਆਂ ਘਟਨਾਵਾਂ ਵਾਪਰਦੀਆਂ ਤਾਂ ਲੋਕਾਂ ਦੇ ਅੰਦਰ ਸੁਭਾਵਿਕ ਹੈ ਜਿਹੜਾ ਦਹਿਸ਼ਤ ਦਾ ਮਾਹੌਲ ਬਣਨਾ। ਤੇ ਅੱਜ ਜੇ ਅਸੀਂ ਆਪਣੇ ਪਿੰਡਾਂ ਦੇ ਵਿੱਚ ਆਪਣੇ ਘਰਾਂ ਦੇ ਲਾਗੇ ਮਹਿਫੂਜ਼ ਨਹੀਂ ਤਾਂ ਆਪਾਂ ਕਿਤੇ ਮਹਿਫੂਜ਼ ਹੋ ਸਕਦੇ ਹਾਂ? ਸੋ ਸਰਕਾਰ ਨੂੰ ਆਪਣੀ ਜਿਹੜੀ ਸੁੱਤੀ ਨੀਂਦ ਹੈ ਉਹ ਤੋਂ ਜਾਗਣਾ ਚਾਹੀਦਾ, ਔਰ ਜੇ ਅੱਜ ਇੰਨਾ ਗੈਂਗਵਾਰ ਵੱਧ ਗਿਆ ਤੇ ਪ੍ਰਸ਼ਾਸਨ ਤੇ ਸਰਕਾਰ ਕਿਤੇ ਨਾ ਕਿਤੇ ਉਹਦਾ ਸਰਕਾਰ ਦਾ ਫੇਲੀਅਰ ਹੈ।
ਇਹ ਵੀ ਪਤਾ ਲੱਗਿਆ ਸੀਸੀਟੀਵੀ ਕੈਮਰੇ ਲੱਗੇ ਸੀਗੇ, ਉਹਨਾਂ ਨੂੰ ਤੋੜਿਆ ਗਿਆ ਆ ਤਾਂ ਕਿ ਵਾਰਦਾਤ ਕਰਨਾ ਹੋਵੇ।
ਸੋ ਦੇਖੋ, ਉਹ ਬੜੇ ਸ਼ਾਤਰ ਦਿਮਾਗ ਉਹ ਜਿਹੜੇ ਕਾਤਲ ਆ, ਕਿਉਂਕਿ ਉਹਨਾਂ ਨੇ ਉਹ ਬੱਚੇ ਦਾ ਮੋਬਾਈਲ ਵੀ ਲੈ ਗਏ, ਕੈਮਰੇ ਵੀ ਤੋੜ ਦਿੱਤੇ। ਕਿਤੇ ਨਾ ਕਿਤੇ ਜਿਹੜਾ ਹੈਗਾ ਆ, ਉਹ ਬੜੀ ਪਲੈਨਿੰਗ ਨਾਲ ਆਇਆ ਔਰ ਸ਼ਰੇਆਮ ਇੱਥੋਂ ਗੋਲੀਆਂ ਚਲਾ ਕੇ ਉਹ ਭੱਜ ਗਏ ਆ।
ਰੋਸ ਹੈ ਪਿੰਡ ਵਾਸੀਆਂ ਦੇ ਵਿੱਚ ਔਰ ਹੋਣਾ ਵੀ ਚਾਹੀਦਾ, ਹੋਣਾ ਵੀ ਚਾਹੀਦਾ।
ਹੈਗਾ ਹੀ ਆ, ਹੈਗਾ ਹੀ ਆ।
ਪਿੰਡ ਵਾਸੀਆਂ 'ਚ ਰੋਸ ਹੈ ਔਰ ਹੋਣਾ ਵੀ ਚਾਹੀਦਾ, ਕਿਉਂਕਿ ਜਿਹੜੀ ਸਾਡੀ ਜ਼ਿੰਮੇਵਾਰੀ ਹੈ, ਅਸੀਂ ਜੇ ਜ਼ਿੰਮੇਵਾਰੀ 'ਚ ਕੁਤਾਹੀ ਕਰਾਂਗੇ ਤਾਂ ਇਹ ਸੁਭਾਵਿਕ ਗੱਲ ਹੈ, ਲੋਕ ਆਪਣੇ ਜਾਨ ਮਾਲ ਦੀ ਰੱਖਿਆ ਪੁਲਿਸ ਨੇ ਕਰਨੀ ਹੈ ਨਾ ਸਾਡੇ ਜਾਨ ਮਾਲ ਦੀ ਰਾਖੀ। ਤਾਂ ਜੇ ਪੁਲਿਸ ਇਤਲਾਹ ਦੇਣ ਤੋਂ ਲੇਟ ਆਉਂਦੀ ਹੈ, ਪ੍ਰੈਸ ਪਹਿਲਾਂ ਆ ਜਾਂਦੀ ਹੈ, ਲੋਕ ਪਹਿਲਾਂ ਇਕੱਠੇ ਹੋ ਜਾਂਦੇ ਆ, ਜ਼ਿੰਮੇਵਾਰ ਲੋਕ ਪਹਿਲਾਂ ਦੂਜੇ ਨਵੇਂ, ਕੋਈ ਨਵੇਂ ਸ਼ਹਿਰੋਂ ਆ ਗਿਆ, ਕੋਈ ਰਾਹੋਂ ਤੋਂ ਆ ਗਿਆ, ਪਰ ਐਸਐਚਓ ਰਾਹੋਂ ਲੇਟ ਪਹੁੰਚੇ ਜਾਂ ਰਾਹੋਂ ਪੁਲਿਸ ਲੇਟ ਪਹੁੰਚੀ, ਮੈਂ ਸਮਝਦਾ ਇਹ ਕਿਤੇ ਨਾ ਕਿਤੇ ਅਣਗਹਿਲੀ ਹੈ ਪੁਲਿਸ ਦੀ, ਇਹ ਤਾਂ ਹੋਣੀ ਨਹੀਂ ਚਾਹੀਦੀ।